ਕਈ ਲੋਕ ਕਹਿੰਦੇ ਹੁੰਦੇ ਆ ਵੀ ਜਦੋਂ ਤੁਹਾਨੂੰ ਆਪ ਇੰਨਾ ਰੁਪਿਆ ਬਣਦਾ ਹੈ ਸ਼ੇਅਰ ਮਾਰਕੀਟ ਚੋਂ, ਤੁਹਾਨੂੰ ਸਿਖਾ ਕੇ ਟਾਈਮ ਖਰਾਬ ਕਰਨ ਦੀ ਕੀ ਲੋੜ, ਉੱਥੇ ਰੁਪਈਏ ਲਾਈ ਜਾਓ।
ਕਿਉਂਕਿ ਵੀਰੇ ਜੇ ਮੇਰੇ
ਬਾਈ, ਸੱਚੀ ਗੱਲ ਆ ਵੀ ਇੱਕ ਦਿਨ ਚ ਕਮਾਏ ਨੇ?
ਬਿਲਕੁਲ ਸੱਚੀ ਆ ਵੀਰੇ।
ਨਾਲੇ ਕਹਿੰਦੇ ਸ਼ੇਅਰ ਮਾਰਕੀਟ 'ਚ ਘਾਟੇ ਦਾ ਕੰਮ ਹੀ ਹੈਗਾ।
ਨਹੀਂ ਵੀਰੇ, ਪਹਿਲਾਂ ਜਿੰਨਾ ਚਿਰ ਮੈਂ ਹੋਰ ਕਿਸੇ ਤੋਂ ਸਿੱਖਿਆ ਸੀ, ਉਦੋਂ ਮੈਂ ਵੀ ਘਾਟਾ ਖਾਧਾ।
ਅੱਛਾ, ਘਾਟੇ ਖਾਧੇ ਹੋਏ ਨੇ?
ਹਾਂਜੀ।
ਤੇ ਹੁਣ ਵਾਧੇ ਚ ਆ?
ਹੁਣ ਮੈਂ ਪ੍ਰੋਫਿਟ ਚ ਆ, ਹਾਂਜੀ।
ਕਿੰਨੇ ਕੁ ਦਿਨ ਇਹ ਬਾਈ ਕੋਲੇ ਕੰਮ ਸਿੱਖਿਆ?
ਮੈਂ 45 ਦਿਨਾਂ ਚ ਕੋਰਸ ਸਿੱਖਿਆ ਪੂਰਾ।
ਯਾਨੀ ਕਿ 45 ਦਿਨਾਂ 'ਚ ਰੁਪਈਏ ਕਮਾਉਣ ਜੋਗਾ ਕਰਤਾ।
ਹਾਂਜੀ, ਹਾਂਜੀ।
ਬਾਈ, ਸੱਚੀ ਗੱਲ ਐ, ਰੁਪਈਏ ਕਮਾਈ ਜਾਂਦੇ ਨੇ?
ਹਾਂਜੀ ਵੀਰੇ, ਹਾਂਜੀ।
ਤੇ ਲੋਕ ਕਹਿੰਦੇ ਆ ਵੀ ਘਾਟਾ ਏ ਜਾਣਾ, ਵੀ ਘਰਾਂ ਦੇ ਘਰ ਬਰਬਾਦ ਹੋ ਗਏ। ਤੁਸੀਂ ਕਿਵੇਂ ਜੇ ਸਿਖਾ ਰਹੇ ਹੋ ਵੀ ਪੈਸਾ ਕਮਾਉਣ ਲੱਗ ਗਏ ਲੋਕ?
ਬ੍ਰਦਰ, ਜਿਹੜੀ ਚੀਜ਼ ਮੈਂ ਸਿਖਾ ਰਿਹਾ ਨਾ, ਉਹ ਬਿਲਕੁਲ ਵੱਖਰੀ ਹੈ, ਕਿਉਂਕਿ ਜ਼ਿਆਦਾਤਰ ਬੰਦੇ ਕੀ ਹੈ, YouTube ਤੋਂ ਦੇਖ ਕੇ ਉਸਤਾਦ ਬਣ ਜਾਂਦੇ ਆ।
ਹਾਂ,
ਆਪਾਂ SMC ਤੇ ICT ਸਿਖਾਉਂਦੇ ਆ ਜੋ ਪੂਰੇ USA ਤੋਂ ਬ੍ਰਦਰ।
ਤੁਸੀਂ ਸਿੱਖੇ ਕਿੱਥੋਂ ਆ ਆਪ? USA ਤੋਂ ਸਿੱਖਿਆ ਆਏ ਹੋ, ਤਾਂ ਇੱਥੇ ਲੋਕਾਂ ਨੂੰ ਸਿਖਾ ਰਹੇ ਹੋ ਪੰਜਾਬ 'ਚ।
ਹਾਂਜੀ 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 ਵੀਰ।
ਤੁਸੀਂ ਆਪ ਵੀ ਰੁਪਈਆ ਲਾਉਣੇ ਹੋਗੇ
ਹਾਂਜੀ ਭਰਾ, ਮੈਂ ਆਪ ਵੀ ਲਾਉਣਾ, ਮੇਰਾ ਇੰਸਟਾਗ੍ਰਾਮ ਤੇ ਪੇਜ ਹੈਗਾ।
ਫਿਰ? ਕਈ ਲੋਕ ਕਹਿੰਦੇ ਹੁੰਦੇ ਆ ਵੀ ਜਦੋਂ ਤੁਹਾਨੂੰ ਆਪ ਇੰਨਾ ਰੁਪਈਆ ਬਣਦਾ ਹੈ ਸ਼ੇਅਰ ਮਾਰਕੀਟ ਚੋਂ, ਤੁਹਾਨੂੰ ਸਿਖਾ ਕੇ ਟਾਈਮ ਖਰਾਬ ਕਰਨ ਦੀ ਕੀ ਲੋੜ, ਉੱਥੇ ਰੁਪਈਆ ਲਾਈ ਜਾਓ।
ਕਿਉਂਕਿ ਵੀਰੇ ਜੇ ਮੇਰੇ ਕੋਲੇ ਕੁਦਰਤ ਨੇ ਕੋਈ ਨੌਲੇਜ ਦਿੱਤੀ ਹੈ, ਕੋਈ ਕਲਾ ਬਖਸ਼ੀ ਹੈ, ਤਾਂ ਮੈਂ ਜੇ ਅੱਗੇ ਵੰਡੂਗਾ ਤਾਂ ਵਧੀਆ ਗੱਲ ਹੀ ਹੈ, ਕੋਈ ਮਾੜੀ ਤਾਂ ਹੈ ਨਹੀਂ।
ਗੱਲ ਤਾਂ ਆ ਵੀ ਸਹੀ ਹੈ ਵੀ, ਹਨਾ?
ਹਾਂਜੀ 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 ਹਾਂਜੀ।
ਬਾਕੀ ਬਦਮਾਨਾਂ ਨੇ ਤਾਂ ਕਮੈਂਟ ਕਰੀ ਜਾਣੇ ਨੇ, ਜਿਵੇਂ ਮਰਜ਼ੀ ਲਾ ਲਓ।
ਦੂਸਰੀ ਗੱਲ ਇਹ ਹੈ ਭਰਾ, ਜੇ ਕੋਈ ਵੀ ਬੰਦੇ ਨੂੰ ਇਹ ਲੱਗਦਾ ਹੋਵੇ ਕਿ ਇਹ ਜਿਹੜਾ ਪ੍ਰੋਫਿਟ ਹੈ ਉਹ ਕਲੋਨ ਨਾਲ ਬਣਾਇਆ ਹੋਇਆ ਹੈ ਜਾਂ ਐਡਿਟ ਕਰਿਆ ਹੋਊਗਾ ਜਾਂ ਬਾਈ ਨੇ ਆਪਦੀ ਆਈਡੀ ਖੋਲੀ ਹੋਊਗੀ ਮੋਬਾਈਲ ਦੇ ਵਿੱਚ ਤੇ ਆਪਦੇ ਸਟੂਡੈਂਟ ਨੂੰ ਮੋਬਾਈਲ ਫੜਾਇਆ ਹੋਊਗਾ, ਕੋਈ ਵੀ ਬੰਦਾ ਸਾਡੇ ਆਫਿਸ 'ਚ ਆ ਕੇ ਬਾਈ ਇੱਕ ਵੀ ਬੰਦਾ ਇਸ ਚੀਜ਼ ਨੂੰ ਫੇਕ ਜੇ ਬਣਾ ਦਿੰਦਾ ਜਾਂ ਫੇਕ ਸਾਬਤ ਕਰ ਦਿੰਦਾ ਤਾਂ ਮੈਂ ਆਪਦਾ ਇੰਸਟੀਚਿਊਟ ਬੰਦ ਕਰ ਦੂੰਗਾ ਜੀ।
ਹਾਂ, ਕਿੰਨੇ ਕੁ ਟਾਈਮ 'ਚ ਸ਼ੇਅਰ ਮਾਰਕੀਟ ਸਿਖਾ ਦੋਗੇ ਪੂਰੀ?
45 ਦਿਨ ਦਾ ਕੋਰਸ ਹੈ ਵੀਰ ਜੀ ਆਪਣਾ ਪੂਰਾ।
45 ਦਿਨ ਚ ਐ ਬਣਾ ਦੋਗੇ ਬੰਦੇ ਨੂੰ ਮਾਸਟਰ?
ਹਾਂਜੀ, ਆਨਲਾਈਨ ਤੇ ਆਫਲਾਈਨ ਦੋਨੋਂ ਤਰ੍ਹਾਂ ਦੀਆਂ ਕਲਾਸਾਂ ਨੇ ਵੀਰ ਜੀ।
ਆਨਲਾਈਨ ਵੀ ਸਿੱਖ ਸਕਦੇ ਆ?
ਹਾਂਜੀ ਵੀਰ ਜੀ।
ਜੇ ਆਫਲਾਈਨ ਸਿੱਖਣਾ ਬਠਿੰਡਾ ਜਾ ਕੇ?
ਹਾਂਜੀ ਵੀਰ ਜੀ। ਤੇ ਆਨਲਾਈਨ ਦੇ ਵਿੱਚ ਇਹ ਹੈ ਬਾਈ, ਕਈ ਵਾਰ ਮੇਰੇ ਭਰਾ ਜਿਹੜੇ ਬਾਹਰ ਬੈਠੇ ਆ ਉਹਨਾਂ ਤੋਂ ਕਲਾਸ ਨਹੀਂ ਲੱਗਦੀ ਹੁੰਦੀ, ਰੋਜ਼ ਕੰਮ ਹੁੰਦਾ ਜਾਂ ਕੋਈ ਕਲਾਸ ਮਿਸ ਹੋ ਜਾਂਦੀ ਹੈ, ਤਾਂ ਆਪਾਂ ਉਹਦੇ ਲਈ ਕੀ ਆਪਾਂ ਰਿਕਾਰਡਿੰਗ ਲੈਕਚਰ ਵੀ ਦਿੰਦੇ ਆ ਬਾਅਦ ਚੋਂ ਵੀ, ਉਹ ਜਦੋਂ ਮਰਜ਼ੀ ਦੇਖ ਸਕਦੇ ਆ ਆਪਣੀ ਕਲਾਸ।
ਹਾਂਜੀ ਹਾਂਜੀ। ਇੱਕ ਇੰਸਟਾਗ੍ਰਾਮ ਦਾ ਬਾਈ ਦਾ ਅਕਾਊਂਟ ਆ, ਸਕਰੀਨਸ਼ਾਟ ਵੀ ਪਾਇਆ ਹੈਗਾ। ਕੀ ਨਾਮ ਤੇ ਹੈਗਾ?
ਅੰਮ੍ਰਿਤ ਅੰਪਾਇਰ ਵੀਰ ਜੀ।
ਇਹਦੇ ਤੇ ਬਹੁਤ ਕੁਝ ਤੁਹਾਨੂੰ ਫ੍ਰੀ 'ਚ ਵੀ ਸਿੱਖਣ ਨੂੰ ਮਿਲੂਗਾ। ਬਸ ਕਰਨਾ ਕੀ ਆ, ਪੇਜ ਫੋਲੋ ਕਰ ਲਿਓ। ਕਿਹੜਾ ਪਿੰਡ ਆ ਜੀ ਤੇ ਕਿਵੇਂ ਜੇ ਲੱਗ ਰਿਹਾ ਹੈਗਾ?
ਜੱਜਲੀ।
ਵੀ ਜਿਵੇਂ ਆਹ ਬਾਈ ਨੇ 15 ਲੱਖ ਇੱਕ ਦਿਨ ਦਾ ਕਮਾ ਲਿਆ, ਤੁਸੀਂ ਵੀ ਕਮਾ ਸਕਦੇ ਹੋ?
ਬਹੁਤ ਵਧੀਆ ਲੱਗਿਆ। ਹਾਂ, ਲੱਗਦਾ ਬਈ।
ਕਿੰਨੇ ਕੁ ਦਿਨ ਹੋ ਗਏ ਕਲਾਸ ਸਿੱਖਦੇ ਨੂੰ?
ਹਫ਼ਤਾ ਕੀ ਹੋਇਆ ਬਈ।
ਸਮਝ ਆਉਂਦਾ ਵਧੀਆ?
ਪੂਰਾ ਬਈ।
ਪ੍ਰੋਪਰ ਤਰੀਕੇ ਨਾਲ ਸਮਝ ਆਉਂਦੇ ਹੈਗੇ?
ਹਾਂ ਹਾਂ ਬਈ, ਪੂਰਾ ਪ੍ਰੋਪਰ।
ਆਪਣਾ ਕਿਹੜਾ ਪਿੰਡ ਹੈ ਜੀ ਬਾਈ?
ਪਿੰਡ ਭਗਵਾਨਗੜ੍ਹ ਬਾਈ।
ਅੱਛਾ, ਸਿੱਖ ਰਹੇ ਹੋ ਵਧੀਆ?
ਹਾਂ ਬਾਈ।
ਬਾਈ, ਜਿਵੇਂ ਆਹ ਬਾਈ ਲੈਪਟਾਪ ਲਈ ਬੈਠਾ ਹੈਗਾ, ਫਿਰ ਸਾਰਿਆਂ ਨੂੰ ਲੈਪਟਾਪ ਚਾਹੀਦਾ?
ਹਾਂਜੀ ਵੀਰੇ, ਚਾਹੀਦਾ ਹੈਗਾ, ਜ਼ਰੂਰੀ ਵੀ ਹੈ, ਪਰ ਜੇ ਕਿਸੇ ਕੋਲੇ ਨਹੀਂ ਵੀ ਹੈਗਾ ਤਾਂ ਆਪਾਂ ਮੋਬਾਈਲ ਤੇ ਵੀ ਸਿਖਾ ਦਿੰਦੇ ਆ। ਪਰ ਜੇ ਲੈਪਟਾਪ ਹੈਗਾ ਤਾਂ ਸਕਰੀਨ ਵੱਡੀ ਹੋ ਜਾਂਦੀ ਹੈ, ਸੌਖਾ ਹੋ ਜਾਂਦਾ ਸਿੱਖਣਾ।
ਅੱਛਾ, ਜਾਣੀ ਕਿ ਮੋਬਾਈਲ ਵਾਲਾ ਕੰਮ ਹੀ ਹੈ ਵੈਸੇ ਤਾਂ।
ਹਾਂ, ਮੋਬਾਈਲ ਤੇ ਵੀ ਸਿਖਾ ਦਿੰਦੇ ਆ ਭਰਾ।
ਕਿੰਨੀ ਉਮਰ ਆ ਬਾਈ?
18 ਸਾਲ ਜੀ।
ਤੇ ਸਿੱਖ ਰਹੇ ਹੋਗੇ?
ਪੂਰੇ ਵਧੀਆ ਜੀ।
ਕਿੰਨਾ ਕੁ ਸਮਝ ਆਈ ਜਾਂਦਾ ਹੈਗਾ?
ਪੂਰਾ ਵਧੀਆ ਸਮਝ ਆ ਰਿਹਾ।
ਕੋਈ ਬਾਹਲਾ ਅੰਗਰੇਜ਼ੀ 'ਚ ਤਾਂ ਨਹੀਂ ਕਿਤੇ?
ਨਾ ਨਾ ਬਾਈ, ਜਮਾਂ ਪੰਜਾਬੀ ਆ ਪਿਓਰ।
ਕਿੰਨੀ ਕੁ ਉਮਰ ਦਾ ਬੰਦਾ ਸਿੱਖ ਸਕਦਾ?
ਵੀਰ ਜੀ, 16 17 ਸਾਲ ਤੋਂ ਉੱਪਰ ਵਾਲੇ ਸਾਰੇ ਸਿੱਖ ਸਕਦੇ ਆ। ਇੱਕ ਗੱਲ ਹੋਰ ਹੈ ਵੀਰੇ, ਕਈ ਵਾਰ ਨਾ ਮੇਰੀਆਂ ਭੈਣਾਂ ਹੁੰਦੀਆਂ ਹੈਗੀਆਂ, ਉਹ ਕੀ ਹੈ ਕਿ ਜ਼ਿਆਦਾਤਰ ਭੈਣਾਂ ਨੂੰ ਇਹ ਲੱਗਦਾ ਕਿ ਅਸੀਂ ਕਲਾਸ ਦੇ ਵਿੱਚ ਮੁੰਡਿਆਂ 'ਚ ਬੈਠਾਂਗਾ ਤਾਂ ਸਾਨੂੰ ਪ੍ਰੋਬਲਮ ਆਉਂਦੀ ਹੈ ਪੁੱਛਣ ਵੇਲੇ, ਕੋਈ ਡਾਊਟ ਹੁੰਦਾ ਤਾਂ ਕਲੀਅਰ ਨਹੀਂ ਹੁੰਦਾ।
ਹਾਂਜੀ
ਤਾਂ ਉਹਦੇ ਲਈ ਮੈਂ ਦੱਸ ਦਿਆਂ ਕਿ ਆਪਾਂ ਅਲੱਗ ਤੋਂ ਇੱਕ ਮੈਮ ਰੱਖੇ ਹੋਏ ਆ ਜਿਹੜੇ ਉਹਨਾਂ ਦੇ ਡਾਊਟ ਆਪ ਕਲੀਅਰ ਕਰਦੇ ਆ ਕੋਲੇ ਜਾ ਕੇ, ਤਾਂ ਉਹਨਾਂ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ ਕਦੇ ਵੀ।
ਹਾਂਜੀ
ਕੋਈ ਡਾਊਟ ਹੈ ਤਾਂ ਕਈ ਵਾਰੀ ਸੰਗਦੀ ਕੋਈ ਭੈਣ ਨਹੀਂ ਬੋਲਦੀ ਹੁੰਦੀ ਕਲਾਸ 'ਚ, ਤਾਂ ਆਪਾਂ ਅਲੱਗ ਤੋਂ ਹੀ ਸਟਾਫ ਰੱਖਿਆ ਹੋਇਆ ਜਿਹੜੇ ਸਾਰੇ ਡਾਊਟ ਉਹਨਾਂ ਦੇ ਆਪ ਕਲੀਅਰ ਕਰਦਾ ਹੈਗਾ।
ਹਾਂਜੀ। ਸ਼ੇਅਰ ਮਾਰਕੀਟ 'ਚ ਘਾਟਾ ਕਿਹਨੂੰ ਪੈਂਦਾ ਹੈਗਾ?
ਵੀਰ ਜੀ, ਜਿਹੜੇ ਤੁੱਕੇ ਲਾ ਕੇ ਟ੍ਰੇਡਿੰਗ ਕਰਦੇ ਆ ਜਾਂ ਜਿਹੜੇ ਕਹਿ ਦਿੰਦੇ ਆ 2 ਦਿਨ ਵੀਡੀਓ ਦੇਖ ਲਈ YouTube ਤੋਂ ਤੇ ਜਾਂ ਇੰਡੀਕੇਟਰ ਵਰਤ ਲਏ।
ਚੱਕ ਦੋ ਕੰਮ ਹੀ ਬਣਾ ਲੈਂਦੇ ਆ ਹਨਾ।
ਹਾਂ।
ਹਾਂ।
ਉਹ ਘਾਟੇ ਵਾਲੇ ਨੇ।
ਹਾਂਜੀ।
ਇਹ ਇੰਡੀਕੇਟਰ ਕੀ ਹੁੰਦਾ ਜਿਹੜਾ ਤੁਸੀਂ ਦੱਸਦੇ ਹੋ, ਹੋਰ ਨਹੀਂ ਦੱਸਦੇ?
ਇੰਡੀਕੇਟਰ ਹੁੰਦਾ ਬਾਈ ਜਿਹੜਾ ਸ਼ਾਰਟਕਟ ਹੈ ਪੈਸਾ ਕਮਾਉਣ ਦਾ, ਉਹ ਹੈ।
ਅੱਛਾ।
ਤੇ ਸ਼ਾਰਟਕਟ ਕੋਈ ਹੈ ਨਹੀਂ ਬਾਈ, ਕਦੇ ਵੀ ਹੋ ਨਹੀਂ ਸਕਦਾ, ਕਿਸੇ ਚੀਜ਼ ਦਾ ਸ਼ਾਰਟਕਟ ਨਹੀਂ ਹੈਗਾ, ਮਿਹਨਤ ਤਾਂ ਕਰਨੀ ਪੈਣੀ ਹੈ ਬਾਈ।
ਸੋ ਬਾਈ ਕਿਸੇ ਨੇ ਵੀ ਸ਼ੇਅਰ ਮਾਰਕੀਟ ਸਿੱਖਣੀ ਆ, 45 ਦਿਨਾਂ ਦੇ ਵਿੱਚ ਬਾਈ ਤੁਹਾਨੂੰ ਸਿਖਾ ਦੂਗਾ, ਰੁਪਈਏ ਕਮਾਉਣ ਲਾ ਦੂਗਾ। ਬਾਕੀ ਆ ਸਟੂਡੈਂਟ ਬੈਠੇ ਨੇ, ਸਾਰਿਆਂ ਦੇ ਆਪਾਂ ਰਿਵਿਊ ਵੀ ਜਾਣੇ ਨੇ ਤੇ ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਵਿਹਲੇ ਆ, ਪੜ੍ਹੇ ਲਿਖੇ ਹੈਗੇ ਆ ਥੋੜ੍ਹੇ ਬਹੁਤੇ ਵੀ, ਕੋਈ ਬਾਹਲੇ ਪੜ੍ਹੇ ਲਿਖੇ ਵੀ ਨਹੀਂ ਜ਼ਰੂਰੀ ਹੈਗੇ, ਨਹੀਂ ਨੌਕਰੀ ਮਿਲੀ, ਆਹ ਬਾਈ ਨਾਲ ਕੰਟੈਕਟ ਕਰ ਲਿਓ, ਸਕਰੀਨ ਤੇ ਚੱਲ ਰਿਹਾ ਨੰਬਰ ਤੇ ਬਸ ਫੋਨ ਕਰ ਲਿਓ, ਤੁਹਾਨੂੰ ਪੈਸੇ ਕਮਾਉਣ ਜੋਗਾ ਇਹ ਬਾਈ ਵੀ ਕਰ ਦੂਗਾ। ਕੀ ਕਹਿਣਾ ਚਾਹੋਗੇ ਬਾਈ ਜਿਹੜੇ ਡਰਦੇ ਜੇ ਨੇ?
ਵੀਰੇ ਕੋਈ ਵੀ ਚੀਜ਼ ਹੈ, ਬਿਨਾਂ ਨੌਲੇਜ ਤੋਂ ਹਰੇਕ ਚੀਜ਼ ਜੂਆ ਹੈਗੀ, ਤਾਂ ਸ਼ੇਅਰ ਮਾਰਕੀਟ ਨੂੰ ਜੂਆ ਨਾ ਸਮਝੋ, ਪਹਿਲਾਂ ਪੂਰੀ ਐਜੂਕੇਸ਼ਨ ਲੈ ਲਓ, ਉਦੋਂ ਬਾਅਦ ਇਹ ਤੁਹਾਨੂੰ ਇੱਕ ਬਿਜ਼ਨਸ ਦੀ ਤਰ੍ਹਾਂ ਲੱਗਣ ਲੱਗ ਜੂਗਾ। ਬਸ ਇਹੀ ਕਹਿਣਾ ਚਾਹੁੰਦਾ ਭਰਾ।
ਕਿਉਂਕਿ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਲੋਕ ਇਹਦੇ ਨਾਲ ਜੁੜੇ ਹੋਏ ਆ ਨਾ।
ਹਾਂਜੀ ਵੀਰ ਜੀ, ਇਹਦੇ ਨਾਲ ਦੇਸ਼ ਦੀ ਇਕਨੋਮੀ ਦਾ ਪਤਾ ਲੱਗਦਾ ਭਰਾ, ਤਾਂ ਆਪਾਂ ਇਹਨੂੰ ਜੂਆ ਨਹੀਂ ਕਹਿ ਸਕਦੇ।
ਸੋ ਕਿਸੇ ਨੇ ਵੀ ਆਨਲਾਈਨ ਤੇ ਆਫਲਾਈਨ ਦੋਨੇ ਤਰ੍ਹਾਂ ਦੀਆਂ ਕਲਾਸਾਂ ਨੇ ਸਿੱਖਣਾਗਾ ਤਾਂ ਕਰ ਲਿਓ ਸੰਪਰਕ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਬਾਈ ਦਾ ਪੇਜ ਇੰਸਟਾਗ੍ਰਾਮ ਦਾ ਫੋਲੋ ਕਰ ਲਿਓ, ਇਹ ਪੇਜ ਤੇ ਤੁਹਾਨੂੰ ਫ੍ਰੀ 'ਚ ਵੀ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਧੰਨਵਾਦ ਜੀ।